ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕੀ ਖੁਰਦ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ। ਦੋਸਤੋ, ਇਹ ਪਿੰਡ ਜਦੋਂ ਆਪਾਂ ਨਵਾਂ ਸ਼ਹਿਰ ਤੋਂ ਰੋਪੜ ਨੂੰ ਜਾਂਦੇ ਆ ਤਾਂ ਉਸ ਰੋਡ ਦੇ ਉੱਪਰ ਹੀ ਆ ਜਾਂਦਾ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌ ਤੇਈ ਚੁਹੱਤਰ ਜ਼ੀਰੋ ਜ਼ੀਰੋ ਤਿੰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੀਜੇ ਸੂਏ ਗੱਭਣ ਜਰਸੀ ਵਿਖਾਊਂਗਾ। ਚੰਗੇ ਸੀਮਨ ਵਾਲੀ ਆਪ ਆ ਤੇ ਅੱਗੇ ਚੰਗੇ ਸੀਮਨ ਤੋਂ ਹੀ ਪ੍ਰੈਗਨੈਂਟ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਦੋਸਤੋ ਸੋਹਣੀ ਜਰਸੀ ਆ ਵੀਰ ਦੀ, ਤੀਜਾ ਸੂਆ ਕਰਮਾਂ ਵਾਲੀ ਸੂਣ ਵਾਲੀ ਆ। ਡੇਟ ਮੁਤਾਬਕ ਦਸ ਦਿਨ ਦੀ ਕੱਚੀ ਆ। ਦੁੱਧ ਦੂਜੇ ਸੂਏ ਅਠਾਰਾਂ ਤੋਂ ਉੱਨੀ ਕਿਲੋ ਵੀਰ ਕਹਿੰਦਾ ਚਵਾਇਆ ਤੇ ਪੰਜਾਹ ਜ਼ੀਰੋ ਬਾਹਠ ਸੀਮਨ ਦੀ ਆਪ ਆ ਦੋਸਤੋ। ਅੱਗੇ ਦੋਸਤੋ ਗੱਭਣ ਵੱਛੀ ਡੈਨਮਾਰਕ ਦੇ ਸੀਮਨ ਤੋਂ ਆ, ਇੱਕੀ ਜ਼ੀਰੋ ਪੈਂਤੀ ਦੇ ਸੀਮਨ ਤੋਂ। ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਵਾਲਟੈਲ ਹਜੇ ਹਵਾਨੇ 'ਚ ਕਾਫੀ ਪਈ ਆ। ਨੌਆਂ ਦਸਾਂ ਦਿਨਾਂ ਦੀ ਡੇਟ ਮੁਤਾਬਕ ਕੱਚੀ ਆ, ਹਵਾਨੇ 'ਚ ਵਾਲਟੈਲ ਹਜੇ ਕਾਫੀ ਪਈ ਆ। ਦੋਸਤੋ, ਜਿਹੜੀ ਹਵਾਨੇ ਤੁਸੀਂ ਵਾਲਟੈਲ ਦੇਖ ਰਹੇ ਆ, ਇਹ ਵੱਛੀ ਨੇ ਵਾਲਟੈਲ ਕੱਢ ਕੇ ਹਵਾਨਾ ਟਾਈਟ ਕਰਕੇ ਫਿਰ ਸੂਣਾ। ਬੂਥੀ ਬਾਥੀ ਬਹੁਤ ਸੋਹਣੀ ਆ ਦੋਸਤੋ, ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਜਰਸੀ ਆ, ਪਿੱਠ ਪੁੜਾ ਸੋਹਣਾ ਚੌੜਾ। ਦੁੱਧ ਪਹਿਲੇ ਸੂਏ ਬਈ ਕਹਿੰਦਾ ਅਠਾਰਾਂ ਤੋਂ ਉੱਨੀ ਕਿਲੋ ਚਵਾਇਆ ਜੀ, ਪਲੱਸ ਚਵਾਜੂ। ਚਾਰ ਥਣ ਹੱਥੀਂ ਚਵਾਈ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਇੱਕ ਨੰਬਰ ਵੈੜ ਦਾ ਬਾਈ ਜੀ ਹੁਣਾਂ ਨੇ ਪ੍ਰਾਈਜ਼ ਰੱਖਿਆ ਹੋਇਆ ਪੰਜਾਹ ਹਜ਼ਾਰ ਰੁਪਈਆ। ਉਹ 'ਚ ਵੀਰ ਕਹਿੰਦਾ ਆਏ ਗਏ ਭੈਣ ਭਰਾ ਦਾ ਮਾਨ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।